ਹਾਂਜੀ ਪ੍ਰਧਾਨ ਸਾਹਿਬ।
ਹਾਂਜੀ ਵੀਰ ਜੀ, ਭੈਣ ਜੀ, ਆਪਾਂ ਆਮ ਡਾਕਟਰਾਂ ਕੋਲ ਚਲੇ ਜਾਂਦੇ ਹਾਂ ਜੀ, ਆਪਾਂ ਤੋਂ 400-500 ਰੁਪਏ ਲੈ ਲੈਂਦੇ ਜੀ। ਲਓ ਜੀ, ਸਿਰ ਦਰਦ ਕਰਦਾ ਹੈ, ਪੇਟ ਦਰਦ ਕਰਦਾ, ਬੱਚਾ ਪਿਆ ਵਿੱਚ ਤੇ ਪਿਸ਼ਾਬ ਕਰਦਾ ਹੈ, ਦੰਦ ਕੱਟਦਾ ਹੈ, ਨਸਾਂ ਦੁਖਦੀਆਂ, ਕੰਨ ਵਗਦੇ ਆ, ਅੱਖਾਂ ਮੱਚਦੀਆਂ।
ਹਾਂਜੀ ਹਾਂਜੀ।
ਆਹ ਲਓ ਜੀ, ਆਹ ਦਵਾਈ ਆ, ਕੁਛ ਆਈਟਮਾਂ ਪਾ ਕੇ ਬਣਾਈ ਜਾਂਦੀ ਆ, ਹਰੜ, ਜਮੈਣ, ਸੌਂਫ ਤੇ ਹੋਰ ਕੁਛ ਆਈਟਮਾਂ ਪਾ ਕੇ ਬਣਾਈ ਜਾਂਦੀ ਆ। ਛੋਟੀ ਸੀਸੀ 10 ਰੁਪਏ, ਵੱਡੀ ਸੀਸੀ 20 ਰੁਪਏ। ਲਓ ਜੀ, ਇਸਤੇਮਾਲ ਕਰੋ, ਪਹਿਲੇ ਇਸਤੇਮਾਲ ਫਿਰ ਵਿਸ਼ਵਾਸ। ਲਓ ਜੀ, 10 ਰੁਪਏ, 10 ਰੁਪਏ, 10 ਰੁਪਏ।
ਤੇ ਬਾਬਾ ਜੀ, ਮੇਰੀ ਨਾ ਸਹੇਲੀ ਹੈ ਜੀ, ਤੇ ਉਹਨੂੰ ਮੈਂ ਯਾਦ ਆ, ਕਹਿੰਦੀ ਹੈ ਹਮੇਸ਼ਾ ਵੀ ਸਪਲੈਂਡਰ ਤੇ ਆਉਣ ਵਾਲੇ ਮੁੰਡਿਆਂ ਤੋਂ ਹਾਲੇ ਤੱਕ ਚੇਤੇ ਆ ਰਕਾਨ ਨੂੰ ਕਿ ਮੱਠਾ ਮੱਠਾ ਚੱਲਦਾ ਸੀ ਸਪਲੈਂਡਰ ਤੇਰਾ ਵੇ, ਉਹ ਤੇਰੀ ਪਿੱਠ ਤੇ ਸਿਰ ਰੱਖ ਕੇ ਸੀ ਜੀ ਲੱਗਦਾ ਮੇਰਾ ਵੇ, ਤੇਰਾ ਭੋਲਾ ਜਿਹਾ ਚਿਹਰਾ ਤੱਕ ਕੇ ਬੜਾ ਔਖਾ ਸਾਂਭਦੀ ਸੀ ਵੇ ਮੈਂ ਜਾਨ ਨੂੰ, ਸਪਲੈਂਡਰ ਤੇ ਆਉਣ ਵਾਲੇ ਮੁੰਡਿਆ ਤੂੰ ਹਾਲੇ ਤੱਕ ਚੇਤੇ ਰਕਾਨ ਨੂੰ।
ਹਾਂਜੀ ਹਾਂਜੀ, ਅਬ ਭਾਜੀ ਗਾਣਾ ਸੁਣਾਓ।
ਤੇ ਉਹਨੂੰ ਯਾਦ ਆ। ਤੇ ਇਹੋ ਜਿਹੀ ਕੋਈ ਦਵਾਈ ਦਿਓ ਜੀ ਜਿਹਦੇ ਨਾਲ ਉਹ ਭੁੱਲ ਜੇ।
ਸਹੀ ਗੱਲ। ਆਹ ਕੇਨੂ ਆ, ਕੁਛ ਆਈਟਮਾਂ ਪਾ ਕੇ ਬਣਾਇਆ, ਇਹ ਖਵਾ ਦਿਓ, ਸਾਰਾ ਕੁਝ ਹੀ ਭੁੱਲ ਜੂ, ਯਾਦਾਸ਼ਤ ਚੱਲ ਜੂਗੀ ਉਹਦੀ।
ਹਾਂਜੀ ਚਲੋ ਹੋ ਜੂ ਕੰਮ ਜੀ।
ਹਾਂਜੀ, ਹੋ ਜੂ ਕੰਮ। ਲਓ ਜੀ, ਸਪਲੈਂਡਰ ਗਾਣਾ ਜਿਹਨੇ ਜਿਹਨੇ ਵੀ ਸੁਣਿਆ ਤੇ ਬਾਈ ਦਾ ਗਾਣਾ ਸਪਲੈਂਡਰ ਤੇ ਆਉਣ ਵਾਲੇ ਮੁੰਡੇ ਆ, ਬਾਈ ਦਾ ਝੋਟੇ ਦਾ, ਮੇਰੇ ਲਈ ਵੀ ਸਪਲੈਂਡਰ 8 ਸਿਲੰਡਰ ਫਿਰ।
ਹਾਂ, 8 ਸਿਲੰਡਰ।
ਹਾਂ, ਤੇ ਫਿਰ ਕਮੈਂਟ ਕਰਕੇ ਦੱਸਿਓ।
ਹਾਂ
ਬਾਈ ਦੇ ਹੋਰ ਵੀ ਬਹੁਤ ਹਿੱਟ ਗਾਣੇ ਆ ਰਹੇ ਨੇ, ਬਾਈ ਦੇ ਪਹਿਲਾਂ ਵੀ ਬਹੁਤ ਹਿੱਟ ਗਾਣੇ ਵੱਜੇ ਨੇ।
ਹਾਂ, ਉਹ ਮੈਂ ਪੇਡ ਪ੍ਰਮੋਸ਼ਨ ਹੀ ਕਰਾਈ।
ਤੇ ਹੁਣ ਜਿਹੜਾ ਨਹੀਂ <laughs> ਪ੍ਰਮੋਸ਼ਨ ਨਹੀਂ ਬਾਬਾ, ਤੇ ਰੂਹ ਰੂਪ ਕਰ ਰਿਹਾ ਤੇ ਵੀ ਬਾਈ ਦੇ ਗਾਣੇ ਬਾਹਲੇ ਹਿੱਟ ਨੇ ਬਾਬੇ, ਮੈਨੂੰ ਬਹੁਤ ਘੈਂਟ ਲੱਗੇ ਨੇ।
ਹਾਂ, ਰੂਬਰੂ
ਮੈਂ ਤਾਂ ਪਹਿਲਾਂ ਬਾਈ ਨਾਲ ਮੈਂ ਮਿਲਿਆ ਦੋ ਤਿੰਨ ਵਾਰੀ ਅਸੀਂ, ਪਰ ਮੈਨੂੰ ਬਾਕੀ ਪਤਾ ਨਹੀਂ ਸੀ ਬਾਈ।
ਮੈਂ ਕੌਣ?
ਹਾਂ ਨਹੀਂ, ਵੈਸੇ ਯਾਰੀ ਦੋਸਤੀ ਚ ਤਾਂ ਹੁਣ ਮੈਨੂੰ ਬਾਕੀ ਯਾਰ ਬਾਈ ਜੀ ਨੇ ਜਦੋਂ ਮੈਨੂੰ ਜੱਸੇ ਨੇ ਦੱਸਿਆ ਵੀ ਯਾਰ ਆਏ ਹਾਏ, ਅੱਜ ਰੱਬੀ ਰੂਹ ਮਿਲੀ ਆ ਸੀਰੀਅਸਲੀ।
ਹਾਂ
ਹਾਂ, ਜੱਸੇ ਮਿਲਾਉਂਦਾ, ਜੱਸੇ ਉਰੇ ਆ ਪੁੱਤ ਓਏ, ਆਓ।
ਭੱਜ ਕੇ ਆ ਜਾ, ਭੱਜ ਕੇ।
ਲਓ ਜੀ, ਨਹੀਂ ਨਹੀਂ ਬੈਕ ਨਹੀਂ,
ਇਹ ਹੁਣ ਬੈਕ ਹੋਣਾ ਨਹੀਂ।
You mix sweets in the water in the.
ਮੇਰੇ ਨਾਲ ਐਂਡ ਜੱਸਾ ਬਾਈ ਐਂਡ ਬ్రో ਸਪਲੈਂਡਰ ਵਾਲਾ।
ਇਹ ਮੈਨੂੰ ਦਿੱਤਾ ਇਹਨਾਂ ਨੇ ਕੀਨੂੰ, ਕਹਿੰਦੇ ਵੀ ਤੇਰੀ ਸਪਲੈਂਡਰ ਜਿਹੜੀ ਹਾਲੇ ਤੱਕ ਚੇਤੇ ਆ ਰਕਾਨ ਨੂੰ, ਰਕਾਨ ਭੁੱਲ ਜੂਗੀ।
ਹਾਂ, 100 ਮਿਲੀਅਨ ਹੋ ਚੁੱਕਿਆ ਬਾਈ, 100 ਮਿਲੀਅਨ ਤੇ ਸਪਲੈਂਡਰ ਤੇ ਅਸੀਂ ਕੇਨੂ ਖਾ ਰਹੇ ਹਾਂਗੇ।
ਚਲੋ ਹੂੰ
ਕਈ ਨੂੰ ਕੱਟਿਆ ਜੀ ਅਸੀਂ, ਕਾਲਾ ਨੂਨ ਲਾ ਕੇ ਖਾ ਰਹੇ ਹਾਂ।
ਹਾਂ
ਹੂੰ
ਤੁਹਾਨੂੰ ਦੱਸਣ ਦੀ ਲੋੜ ਸੀ ਤਾਂ ਦੱਸ।
ਹਾਂ ਬਾਈ, ਬਾਈ ਸਪੈਸ਼ਲ ਲੈ ਕੇ ਆਏ ਇਹ ਕਿੰਨੂ, ਆਮ ਕਿੰਨੂ ਨਹੀਂ ਹੈਗੇ ਇਹ, ਉੱਤਰਾਖੰਡ ਤੋਂ ਆਏ ਹੋਏ ਕਿੰਨੂ ਨੇ।
ਹਾਂ, ਉੱਤਰਾਖੰਡ ਉੱਥੋਂ ਆਏ ਨੇ।
ਜਿੱਥੇ ਸਪਲੈਂਡਰ ਬਣਦੇ ਨੇ ਉੱਥੋਂ ਆਏ ਨੇ ਇਹ।
ਫੈਕਟਰੀ 'ਚ ਕਢਵਾ ਕੇ ਲੈ ਆਏ।
ਹੁਣ ਸਪਲੈਂਡਰ ਤੇ ਟਾਟਾ ਦਾ ਲੋਹਾ ਸਾਰਾ ਲਵਾਇਆ ਸੀ ਸਪੈਸ਼ਲੀ।
ਹਾਂ ਹੂੰ
ਬਿਲਕੁਲ।
8 ਸਿਲੰਡਰ ਆ ਸਾਡਾ ਸਪਲੈਂਡਰ ਹੈ ਜਿਹੜਾ, ਕਿਉਂਕਿ 8 ਵਾਰ ਸਿਲੰਡਰ ਭਰਾ ਕੇ ਲਿਆਏ
ਹੂੰ
ਤੇ ਬਾਕੀ ਇਹਦੇ ਸਪਲੈਂਡਰ ਦੇ ਫਰ ਖੁੱਲ ਜਾਂਦੇ ਨੇ
ਤੁਸੀਂ।
ਹੂੰ
ਤੇ ਸਪਲੈਂਡਰ ਨੂੰ ਪਾਣੀ 'ਚ ਉਤਾਰਦੀ ਐ, ਆਪਦੇ ਆਪ ਕਿਸ਼ਤੀ ਬਣ ਜਾਂਦੀ ਆ।
ਹੂੰ
ਹਾਏ ਆ ਕੀ ਕਹਤਾ ਉਹ ਝੋਟਿਆ ਮੈਂ।
ਬਸ ਸਹੀ ਕਹਿ ਮੈਂ, ਕਿਸ਼ਤੀ ਬਣ ਜਾਂਦੀ ਆ।
ਨਹੀਂ, ਬਹੁਤ ਵਧੀਆ। ਤੁਸੀਂ ਇੱਕ ਸੰਤਰਾ ਹੋਰ ਖਾਓ।
ਬਿਲਕੁਲ ਬਿਲਕੁਲ ਬਿਲਕੁਲ।
ਤੂੰ ਹੋ ਗਏ ਨੇ।
ਹਾਂ ਹਾਂ, 2 ਮਿਲੀਅਨਸ ਹੋ ਗਏ ਨੇ, 200 ਮਿਲੀਅਨ।
ਉਹ ਹੋ ਗਿਆ 2 ਮਿਲੀਅਨਸ।
ਚਲੋ
ਤੇ ਬਾਕੀ ਅੱਜ ਮੇਰਾ ਸੂਟ ਦੱਸੋ ਤੁਸੀਂ ਕਿੱਦਾਂ ਲੱਗ ਰਿਹਾ?
ਦੇਖੋ
ਜੱਚ ਰਿਹਾ ਨੀ ਤੂੰ ਨਿਕਲੀ ਐ ਪੀਲਾ ਸੂਟ ਪਾ ਕੇ, ਨੀ ਅੱਜ ਬਣੀ ਲੱਡੂ ਫਿਰਦੀ।
ਆਮ ਫਾਈਨ ਬਾਕੀ ਲੱਡੂ ਫਿਰਦੀ, ਆਏ ਹਾਏ।
ਠੀਕ ਹੈ ਜੀ, ਠੀਕ ਹੈ, ਓਕੇ।
ਉਸਤਾਦ ਜੀ
ਵੀ ਚੜ੍ਹ ਜੂ ਸਮਾਧੀ ਉੱਤੇ ਜਾ ਕੇ, ਨਹੀਂ ਅੱਜ ਤੂੰ ਲੱਡੂ ਫਿਰਦੀ।
ਆਏ ਹਾਏ ਹਾਏ।
ਤੇ ਅੱਜ ਕੋਈ ਤੁਸੀਂ ਨਾ ਕੋਈ ਫਨੀ ਜਿਹਾ ਗਾਣਾ ਸੁਣਾਓ।
ਮੈਂ ਸੁਣਾਵਾਂ?
ਯਾ
ਹਾਂਜੀ ਹਾਂਜੀ, ਤੁਹਾਡੇ ਵੱਲ ਹੋ ਜੇ।
ਮੈਂ ਕਿਹੜਾ ਸੁਣਾਵਾਂ ਹੁਣ?
ਉਹ ਵੀ ਸਰੀਆ ਸੁਰੀਆ ਮਾਰ ਗਿਆ ਸੀ ਕੋਈ ਤੁਹਾਡੇ।
ਹਾਂ, ਸਰੀਆ ਸੁਣਿਆ ਤਾਂ ਕਹਿੰਦਾ ਐਂ ਸੀ, ਮੈਂ ਕੱਟ ਕੇ ਆਪਣੇ ਸਾਜ ਭਾਬੀ ਕਰਦਾ ਸੀ ਪਿਆਰ ਆਜ ਭਾਬੀ, ਕੱਟ ਕੇ ਆਪਣੇ ਸਾਜ ਭਾਬੀ ਕਰਦਾ ਸੀ ਪਿਆਰ ਆਜ ਭਾਬੀ, ਪਿੱਛੋਂ ਦੀ ਕੋਈ ਆ ਕੇ, ਪਿੱਛੋਂ ਦੀ ਕੋਈ ਆ ਕੇ ਮੇਰਾ ਸਪਤਕ ਤਾਰ ਗਿਆ, ਭਾਬੀ ਨੀ ਕੋਈ ਗਾਉਂਦੇ ਦੇ ਮੇਰੇ ਸਰੀਆ ਮਾਰ
ਨੀ ਕੋਈ ਗਾਉਂਦੇ ਦੇ ਮੇਰੇ ਸਰੀਆ ਮਾਰ
ਮਾਰ ਗਿਆ
ਗਿਆ,
ਗਿਆ,
ਭਾਬੀ ਸਰੀਆ ਮਾਰ ਗਿਆ।
ਭਾਬੀ ਨੀ ਕੋਈ ਗਾਉਂਦੇ ਦੇ ਮੇਰੇ ਸਰੀਆ ਮਾਰ ਗਿਆ। ਕਿਆ ਹੁਆ?
ਕਿਆ ਬਾਤ ਹੈ, ਬੰਦਾ ਸਾਨੂੰ ਪਤਾ ਜਿਹੜਾ ਸਰੀਆ ਮਾਰ ਕੇ ਗਿਆ ਛੱਡ ਦੇ।
ਚਲੋ ਜੀ। ਹਾਂ,
ਬੈੱਡ ਤੋਂ ਲਿਆਵਾਂਗੇ ਚੱਕ ਕੇ ਬੰਦੇ ਬਾਹਲੇ ਖੁਨਖਾੜਾਂ ਦਾ ਜੀ। ਪੀਲਾ ਛੂਟਾ ਜੋ ਇੰਨੀ ਪਾਇਆ ਮੱਛਰ ਆਲੇ ਦਾਲੇ ਵਾਲਾ ਸਾਰਾ ਖਿੱਚਣਾ। ਕਿਉਂ ਖਾ ਕੇ ਇਹਨੂੰ ਖਾ ਤੂੰ ਠੰਡੀ ਰਹੇ।
ਬਿਲਕੁਲ।
ਓਕੇ ਰਿਪੋਰਟ ਜੀ, ਓਕੇ।
ਓਕੇ ਜੀ।
ਲਾਤਾ।
ਚਾਚੀ ਚਾਂਦੀ ਨਾ ਕਹੇ ਚਾਚੀ। ਇਹ ਮੇਰਾ ਅਸਲ ਘਰ ਹੈ ਚਾਚੀ।
ਹਾਂ।
ਆਪਦਾ ਬਿਸਤਰਾ ਇਕੱਠਾ ਕਰਿਆ ਚਾਚੀ। ਬਈ ਆਪਾਂ ਤਾਂ ਆਪਦਾ ਇੱਥੇ ਰਿਹਾ ਕਰਾਂਗੇ।
ਬੰਨ ਤੇ ਤੇਰਾ ਕਮਰਾ ਆ?
ਹਾਂ।
ਆ ਕੱਚਾ?
ਮੇਰਾ ਗਾ।
ਅੱਛਾ।
ਹਾਂ।
ਠੀਕ ਹੈ।
ਮੇਰੇ ਚਾਚੀ ਉਹਨਾਂ ਦੀ ਚਾਚੀ ਕੇ ਗਾ ਸਾਡੀ ਕੇ।
ਹੈ।
ਹਾਂ, ਉਹਨਾਂ ਤੇ ਜਾਇਆ ਕਰੂੰ ਹੁਣ ਤਾਂ। ਵਿਆਹ ਕਰਾਊ ਉਹ ਮੇਰਾ।
ਅੱਛਾ।
ਮੇਰਾ ਚਾਚਾ ਨਹੀਂ।
ਹਾਂ।
ਹਾਂ, ਵਿਆਹ ਕਰਾਉਣਗੇ ਹੁਣ।
ਆ ਕੀ ਆ, ਕੱਪੜੇ ਤੇਰੇ ਹੀ ਆ?
ਮੇਰੇ ਨੇ ਇਹ।
ਅੱਛਾ।
ਹਾਂ।
ਹਾਂ।
ਉਹਨਾਂ ਤੇ ਜਾਊ ਮੇਰੇ ਚਾਚੇ ਕੇ। ਚੱਲ ਲਾ ਜਾ ਇੱਕ ਵਾਰ ਆ ਜਾ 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 ਜਾ। ਓਏ ਮਸਤੀ ਕਾ ਮਸਤੀ ਰਹੇ।
ਲੈ।
ਮੇਰਾ ਚਾਚਾ ਕਰਾਊ ਸਾਕ।
ਅੱਛਾ।
ਹਾਂ, ਜਦ ਸਾਂਝ ਸਾਂਝ ਚਾਚੀ ਕਰਾਊਗੀ।
ਮੈਂ ਨਹੀਂ ਕਰਾਉਂਦੀ।
ਹਾਂ। ਕਰਾ, ਤੇਰੀ ਭੈਣ ਦਾ ਲਿਆ ਕੇ ਦੇ ਰਿਸ਼ਤਾ ਮੈਨੂੰ।
ਮੇਰੀ ਭੈਣ ਤਾਂ ਤੇਰੀ ਉਮਰ ਤੋਂ ਬਹੁਤ ਘੱਟ ਛੋਟੀ, 24 ਸਾਲਾਂ ਦੀ ਆ।
ਫਿਰ ਹੋਰ ਕਰਾ ਦੇ ਮੈਨੂੰ ਕੋਈ ਦੇਖ ਕੇ, ਜਾਂ ਮੈਂ ਤੇਰੇ ਨਾਲ ਹੀ ਕਰਾ ਲੂੰ ਫਿਰ।
ਮੇਰੇ ਨਾਲ ਨਾ ਕਰਾ।
ਹਾਂ।
ਮਾਮਾ ਹੀਰ ਦਾ। ਕਿੰਨੀ ਉਮਰ ਆ ਬੰਤ ਤੇਰੀ?
ਮੇਰੀ 65 ਆ ਗਈ।
ਹੈਂ, 65?
60 ਤੇ 5।
ਫੇਰ ਤਾਂ ਮਾਮਾ ਪੈਨਸ਼ਨ ਲੱਗਣ ਵਾਲੀ ਆ।
ਪੈਨਸ਼ਨ ਵੀ ਤੇਰੇ ਨਾਲ ਹੀ ਕਰਾ ਦੂੰ ਮੈਂ ਤਾਂ।
ਇੱਕ ਵਾਰ ਆ ਜਾ, ਆ ਜਾ।
ਇੱਕ ਵਾਰ ਆ ਜਾ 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 ਜਾ।
ਓਹੋ, ਲਓ ਫੜ ਬੱਤ।
ਹਾਂ, ਪੀਲੇ ਪਾਲੇ ਕੱਪੜੇ ਹੁਣ ਮੱਛਰ ਜਾਂ ਲੀਲੋ ਵਾਲਾ ਵੀ ਸਾਰਾ ਇੱਧਰ ਆਇਆ ਕਰੂ। ਮੱਛਰ ਨਹੀਂ ਹੁਣ ਨੇੜੇ ਤੇੜੇ ਰਹਿੰਦਾ ਕਿਤੇ, ਉਰੇ ਪਹੁੰਚੂ ਸਾਰਾ।
2 ਮਿੰਟ ਦਾ, ਲੈ ਫੜ।